Shah Rukh Khan ਦੇ ਕੋਲ ਹਨ 17 ਮੋਬਾਈਲ ਫੋਨ। ਜਾਣੋ ਜਿਗਰੀ ਯਾਰ ਨੇ ਕਿਉਂ ਲਗਾਇਆ ਗੱਲ ਨਾ ਕਰਨ ਦਾ ਦੋਸ਼। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਅੱਜ ਗੱਲ ਕਰਾਂਗੇ ਅਸੀਂ ਬਾਲੀਵੁੱਡ ਦੇ King Khan ਯਾਨੀ ਕਿ Shah Rukh Khan ਦੇ ਬਾਰੇ, ਜਿਨ੍ਹਾਂ ਨੇ ਸ਼ੁਰੂਆਤ ਜੋ ਸੀਗੀ ਟੀਵੀ ਇੰਡਸਟਰੀ ਤੋਂ ਕੀਤੀ ਸੀ, ਪਰ ਜਦੋਂ ਉਹਨਾਂ ਦੀ ਮਾਂ ਦੀ ਮੌਤ ਹੋ ਗਈ ਤਾਂ ਉਹਨਾਂ ਨੇ ਟੀਵੀ ਜਗਤ ਤੋਂ ਬਾਲੀਵੁੱਡ ਦੇ ਵੱਲ ਰੁਖ ਕੀਤਾ ਸੀ, ਕਿਉਂਕਿ ਉਹਨਾਂ ਦੀ ਮਾਂ ਦਾ ਸੁਪਨਾ ਸੀ ਕਿ ਮੇਰਾ ਬੇਟਾ ਜੋ ਆ ਵੱਡੇ ਪਰਦੇ ਦੇ ਉੱਤੇ ਨਜ਼ਰ ਆਵੇ। ਤੇ ਜਦੋਂ ਬਾਲੀਵੁੱਡ ਦੇ ਵਿੱਚ ਡੈਬਿਊ ਕੀਤਾ King Khan ਨੇ ਤੇ back to back super hit ਫਿਲਮਾਂ ਦਿੱਤੀਆਂ ਤੇ ਬਾਲੀਵੁੱਡ ਦੇ King Khan ਬਣੇ ਗਏ, ਜਿਨ੍ਹਾਂ ਨੂੰ ਹੁਣ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਹੁਣ ਵੀ ਉਹਨਾਂ ਦੀ ਫੈਨ ਫੋਲੋਇੰਗ ਜੋ ਆ ਲੱਖਾਂ ਕਰੋੜਾਂ ਦੇ ਵਿੱਚ ਆ, ਭਾਰਤ ਹੀ ਨਹੀਂ ਸਗੋਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਆ। ਪਰ ਕੁਝ ਇੱਕ ਗੱਲ ਜੋ ਉਹਨਾਂ ਦੇ ਬਾਰੇ ਸਾਹਮਣੇ ਆਈ ਕਿ Shah Rukh Khan ਜੋ ਆਪਣੇ ਕੋਲ 17 ਮੋਬਾਈਲ ਫੋਨ ਰੱਖਦੇ ਨੇ। ਇਸ ਗੱਲ ਦਾ ਜ਼ਿਕਰ ਉਹਨਾਂ ਦੇ ਜਿਗਰੀ ਦੋਸਤ ਦੇ ਵੱਲੋਂ ਕੀਤਾ ਗਿਆ, ਜਿਨ੍ਹਾਂ ਨੇ Shah Rukh Khan ਦੀ ਬਹੁਤ ਜ਼ਿਆਦਾ ਮਦਦ ਕੀਤੀ ਸੀ। ਸੋ ਕੀ ਕਿਹਾ ਉਹਨਾਂ ਨੇ, ਇਸ ਦੇ ਬਾਰੇ ਗੱਲ ਕਰਾਂਗੇ। ਦੱਸ ਦਈਏ ਕਿ Shah Rukh Khan ਦਾ ਛੋਟੇ ਪਰਦੇ ਤੋਂ ਵੱਡੇ ਪਰਦੇ ਤੱਕ ਦਾ ਸਫ਼ਰ ਜੋ ਸੀ ਆਸਾਨ ਨਹੀਂ ਸੀ, ਪਰ ਇਸ ਔਖੇ ਸਮੇਂ ਵਿੱਚ Shah Rukh Khan ਦੀ ਮਦਦ ਵਿਵੇਕ ਵਸਵਾਨੀ ਨੇ ਕੀਤੀ ਸੀ। ਉਹਨਾਂ ਨੇ ਨਾ ਸਿਰਫ ਐਕਟਰ ਨੂੰ ਫਿਲਮਾਂ 'ਚ ਲਾਂਚ ਕੀਤਾ, ਸਗੋਂ ਆਪਣੇ ਘਰ ਦੇ ਵਿੱਚ ਰਹਿਣ ਦੇ ਲਈ ਜਗ੍ਹਾ ਵੀ ਦਿੱਤੀ ਸੀ। ਇੱਕ ਸਮਾਂ ਸੀ ਜਦੋਂ ਇੱਕ ਦੂਸਰੇ ਦੇ ਇਹ ਚੰਗੇ ਦੋਸਤ ਸਨ, ਪਰ ਹੁਣ ਦੋਹਾਂ ਦੇ ਅਟੂਟ ਰਿਸ਼ਤਾ ਖਤਮ ਹੋਣ ਜਾ ਰਿਹਾ। ਇਸ ਗੱਲ ਦਾ ਖੁਲਾਸਾ ਐਕਟਰ ਅਤੇ ਪ੍ਰੋਡਿਊਸਰ ਵਿਵੇਕ ਵਸਵਾਨੀ ਨੇ ਕੀਤਾ। ਉਹਨਾਂ ਨੇ ਦੱਸਿਆ ਕਿ ਸ਼ਾਹਰੁਖ ਨਾਲ ਉਹਨਾਂ ਦੀ ਆਖਰੀ ਮੁਲਾਕਾਤ ਸਾਲ 2024 'ਚ ਹੀ ਹੋਈ ਸੀ। ਹਾਲ ਹੀ 'ਚ ਸਿਧਾਰਥ ਕੰਨਨ ਨਾਲ ਗੱਲਬਾਤ ਕਰਦਿਆਂ ਵਿਵੇਕ ਨੇ Shah Rukh Khan ਬਾਰੇ ਦੱਸਿਆ ਕਿ ਹੁਣ ਸਾਡੇ ਵਿਚਕਾਰ ਕੋਈ ਰਿਸ਼ਤਾ ਨਹੀਂ ਹੈ, ਅਸੀਂ ਇੱਕ ਦੂਜੇ ਨਾਲ ਗੱਲ ਨਹੀਂ ਕਰਦੇ, ਨਾ ਹੀ ਮਿਲਦੇ ਆ, ਪਰ ਜਦੋਂ ਅਸੀਂ ਮਿਲਦੇ ਆ ਤਾਂ ਇੰਜ ਲੱਗਦਾ ਹੈ ਜਿਵੇਂ ਮੰਨੋ ਕੱਲ੍ਹ ਹੀ ਗੱਲ ਕੀਤੀ ਹੋਵੇ। ਮੈਂ ਮੁੰਬਈ ਦੇ ਵਿੱਚ ਨਹੀਂ ਰਹਿੰਦਾ, ਮੈਂ ਇੱਕ ਟੀਚਰ ਹਾਂ, ਮੈਂ ਸਕੂਲ ਦਾ ਡੀਨ ਹਾਂ ਤੇ ਮੈਂ ਦਿਨ ਵਿੱਚ 18 ਘੰਟੇ ਕੰਮ ਕਰਦਾ, ਮੈਂ ਬੱਸ ਅਤੇ ਲੋਕਲ ਟ੍ਰੇਨ 'ਚ ਸਫ਼ਰ ਕਰਦਾ ਅਤੇ Shah Rukh Khan ਇੱਕ ਸੁਪਰਸਟਾਰ ਹੈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਸ਼ਾਹਰੁਖ ਨੂੰ ਮਿਲਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ, ਤਾਂ ਉਹਨਾਂ ਨੇ ਕਿਹਾ ਕਿ ਸ਼ਾਹਰੁਖ ਕੋਲ 17 ਫੋਨ ਹਨ ਅਤੇ ਮੇਰੇ ਕੋਲ ਸਿਰਫ ਇੱਕ ਹੀ ਫੋਨ ਹੈ। ਮੈਂ ਤਾਂ ਹੀ ਗੱਲ ਕਰ ਸਕਦਾ ਜੇਕਰ ਉਹ ਉਠਾਏ। ਜਵਾਨ ਤੋਂ ਬਾਅਦ ਮੈਂ ਉਸ ਨੂੰ ਫੋਨ ਕੀਤਾ, ਪਰ ਉਸ ਨੇ ਮੇਰਾ ਫੋਨ ਨਹੀਂ ਚੱਕਿਆ। ਜਦੋਂ ਮੈਂ ਸ਼ਾਵਰ ਵਿੱਚ ਸੀ, ਉਸ ਨੇ ਫੋਨ ਕੀਤਾ ਤੇ ਮੈਂ ਫੋਨ ਨਹੀਂ ਚੱਕਿਆ। ਉਹ ਹਰ ਵੇਲੇ ਸਫ਼ਰ ਕਰਦਾ ਹੈ ਅਤੇ ਉਸ ਦੀਆਂ ਜ਼ਿੰਮੇਵਾਰੀਆਂ ਹਨ, ਉਹ ਇੱਕ ਸਾਮਰਾਜ ਚਲਾਉਂਦਾ ਹੈ, ਇਸ ਲਈ ਮੈਂ ਵੀ ਠੀਕ ਹਾਂ। ਤਾਂ ਇਹ ਕਹਿਣਾ ਸੀ Shah Rukh Khan ਦੇ ਜਿਗਰੀ ਦੋਸਤ ਦਾ, ਵਿਵੇਕ ਦਾ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਸਾਡਾ ਰਿਸ਼ਤਾ ਜੋ ਆ ਖਤਮ ਹੋ ਜਾ ਰਿਹਾ, ਕਿਉਂਕਿ ਇਹ ਕਿਤੇ ਨਾ ਕਿਤੇ ਇੱਕ ਗੁੱਸਾ ਵੀ ਜ਼ਾਹਰ ਕਰ ਰਹੇ ਸੀ, ਨਾਰਾਜ਼ਗੀ ਸੀਗੀ, ਕਿਉਂਕਿ ਉਹਨਾਂ ਨੂੰ ਜੋ ਸੀਗੇ ਲਾਂਚ ਕਰਨ ਵਾਲੇ ਇਹ ਇਹਨਾਂ ਦੇ ਦੋਸਤ ਵਿਵੇਕ ਹੀ ਸੀਗੇ, ਪਰ ਹੁਣ ਜਿਵੇਂ ਬੰਦਾ ਬਿਜ਼ੀ ਹੋ ਜਾਂਦਾ ਤੇ ਗੱਲਬਾਤ ਨਹੀਂ ਹੁੰਦੀ ਤਾਂ ਥੋੜ੍ਹੀ ਜਿਹੀ ਨਾਰਾਜ਼ਗੀ ਹੋਣੀ ਤਾਂ ਜਾਇਜ਼ ਹੋ ਹੀ ਜਾਂਦੀ ਹੈ। Shah Rukh Khan ਦੇ ਕੋਲ ਹਨ 17 ਮੋਬਾਈਲ ਫੋਨ। ਜਾਣੋ ਜਿਗਰੀ ਯਾਰ ਨੇ ਕਿਉਂ ਲਗਾਇਆ ਗੱਲ ਨਾ ਕਰਨ ਦਾ ਦੋਸ਼।
ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਅੱਜ ਗੱਲ ਕਰਾਂਗੇ ਅਸੀਂ ਬਾਲੀਵੁੱਡ ਦੇ King Khan ਯਾਨੀ ਕਿ Shah Rukh Khan ਦੇ ਬਾਰੇ, ਜਿਨ੍ਹਾਂ ਨੇ ਸ਼ੁਰੂਆਤ ਜੋ ਸੀਗੀ ਟੀਵੀ ਇੰਡਸਟਰੀ ਤੋਂ ਕੀਤੀ ਸੀ, ਪਰ ਜਦੋਂ ਉਹਨਾਂ ਦੀ ਮਾਂ ਦੀ ਮੌਤ ਹੋ ਗਈ ਤਾਂ ਉਹਨਾਂ ਨੇ ਟੀਵੀ ਜਗਤ ਤੋਂ ਬਾਲੀਵੁੱਡ ਦੇ ਵੱਲ ਰੁਖ ਕੀਤਾ ਸੀ, ਕਿਉਂਕਿ ਉਹਨਾਂ ਦੀ ਮਾਂ ਦਾ ਸੁਪਨਾ ਸੀ ਕਿ ਮੇਰਾ ਬੇਟਾ ਜੋ ਆ ਵੱਡੇ ਪਰਦੇ ਦੇ ਉੱਤੇ ਨਜ਼ਰ ਆਵੇ। ਤੇ ਜਦੋਂ ਬਾਲੀਵੁੱਡ ਦੇ ਵਿੱਚ ਡੈਬਿਊ ਕੀਤਾ King Khan ਨੇ ਤੇ back to back super hit ਫਿਲਮਾਂ ਦਿੱਤੀਆਂ ਤੇ ਬਾਲੀਵੁੱਡ ਦੇ King Khan ਬਣੇ ਗਏ, ਜਿਨ੍ਹਾਂ ਨੂੰ ਹੁਣ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਹੁਣ ਵੀ ਉਹਨਾਂ ਦੀ ਫੈਨ ਫੋਲੋਇੰਗ ਜੋ ਆ ਲੱਖਾਂ ਕਰੋੜਾਂ ਦੇ ਵਿੱਚ ਆ, ਭਾਰਤ ਹੀ ਨਹੀਂ ਸਗੋਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਆ। ਪਰ ਕੁਝ ਇੱਕ ਗੱਲ ਜੋ ਉਹਨਾਂ ਦੇ ਬਾਰੇ ਸਾਹਮਣੇ ਆਈ ਕਿ Shah Rukh Khan ਜੋ ਆਪਣੇ ਕੋਲ 17 ਮੋਬਾਈਲ ਫੋਨ ਰੱਖਦੇ ਨੇ। ਇਸ ਗੱਲ ਦਾ ਜ਼ਿਕਰ ਉਹਨਾਂ ਦੇ ਜਿਗਰੀ ਦੋਸਤ ਦੇ ਵੱਲੋਂ ਕੀਤਾ ਗਿਆ, ਜਿਨ੍ਹਾਂ ਨੇ Shah Rukh Khan ਦੀ ਬਹੁਤ ਜ਼ਿਆਦਾ ਮਦਦ ਕੀਤੀ ਸੀ। ਸੋ ਕੀ ਕਿਹਾ ਉਹਨਾਂ ਨੇ, ਇਸ ਦੇ ਬਾਰੇ ਗੱਲ ਕਰਾਂਗੇ। ਦੱਸ ਦਈਏ ਕਿ Shah Rukh Khan ਦਾ ਛੋਟੇ ਪਰਦੇ ਤੋਂ ਵੱਡੇ ਪਰਦੇ ਤੱਕ ਦਾ ਸਫ਼ਰ ਜੋ ਸੀ ਆਸਾਨ ਨਹੀਂ ਸੀ, ਪਰ ਇਸ ਔਖੇ ਸਮੇਂ ਵਿੱਚ Shah Rukh Khan ਦੀ ਮਦਦ ਵਿਵੇਕ ਵਸਵਾਨੀ ਨੇ ਕੀਤੀ ਸੀ। ਉਹਨਾਂ ਨੇ ਨਾ ਸਿਰਫ ਐਕਟਰ ਨੂੰ ਫਿਲਮਾਂ 'ਚ ਲਾਂਚ ਕੀਤਾ, ਸਗੋਂ ਆਪਣੇ ਘਰ ਦੇ ਵਿੱਚ ਰਹਿਣ ਦੇ ਲਈ ਜਗ੍ਹਾ ਵੀ ਦਿੱਤੀ ਸੀ। ਇੱਕ ਸਮਾਂ ਸੀ ਜਦੋਂ ਇੱਕ ਦੂਸਰੇ ਦੇ ਇਹ ਚੰਗੇ ਦੋਸਤ ਸਨ, ਪਰ ਹੁਣ ਦੋਹਾਂ ਦੇ ਅਟੂਟ ਰਿਸ਼ਤਾ ਖਤਮ ਹੋਣ ਜਾ ਰਿਹਾ। ਇਸ ਗੱਲ ਦਾ ਖੁਲਾਸਾ ਐਕਟਰ ਅਤੇ ਪ੍ਰੋਡਿਊਸਰ ਵਿਵੇਕ ਵਸਵਾਨੀ ਨੇ ਕੀਤਾ। ਉਹਨਾਂ ਨੇ ਦੱਸਿਆ ਕਿ ਸ਼ਾਹਰੁਖ ਨਾਲ ਉਹਨਾਂ ਦੀ ਆਖਰੀ ਮੁਲਾਕਾਤ ਸਾਲ 2024 'ਚ ਹੀ ਹੋਈ ਸੀ। ਹਾਲ ਹੀ 'ਚ ਸਿਧਾਰਥ ਕੰਨਨ ਨਾਲ ਗੱਲਬਾਤ ਕਰਦਿਆਂ ਵਿਵੇਕ ਨੇ Shah Rukh Khan ਬਾਰੇ ਦੱਸਿਆ ਕਿ ਹੁਣ ਸਾਡੇ ਵਿਚਕਾਰ ਕੋਈ ਰਿਸ਼ਤਾ ਨਹੀਂ ਹੈ, ਅਸੀਂ ਇੱਕ ਦੂਜੇ ਨਾਲ ਗੱਲ ਨਹੀਂ ਕਰਦੇ, ਨਾ ਹੀ ਮਿਲਦੇ ਆ, ਪਰ ਜਦੋਂ ਅਸੀਂ ਮਿਲਦੇ ਆ ਤਾਂ ਇੰਜ ਲੱਗਦਾ ਹੈ ਜਿਵੇਂ ਮੰਨੋ ਕੱਲ੍ਹ ਹੀ ਗੱਲ ਕੀਤੀ ਹੋਵੇ। ਮੈਂ ਮੁੰਬਈ ਦੇ ਵਿੱਚ ਨਹੀਂ ਰਹਿੰਦਾ, ਮੈਂ ਇੱਕ ਟੀਚਰ ਹਾਂ, ਮੈਂ ਸਕੂਲ ਦਾ ਡੀਨ ਹਾਂ ਤੇ ਮੈਂ ਦਿਨ ਵਿੱਚ 18 ਘੰਟੇ ਕੰਮ ਕਰਦਾ, ਮੈਂ ਬੱਸ ਅਤੇ ਲੋਕਲ ਟ੍ਰੇਨ 'ਚ ਸਫ਼ਰ ਕਰਦਾ ਅਤੇ Shah Rukh Khan ਇੱਕ ਸੁਪਰਸਟਾਰ ਹੈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਸ਼ਾਹਰੁਖ ਨੂੰ ਮਿਲਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ, ਤਾਂ ਉਹਨਾਂ ਨੇ ਕਿਹਾ ਕਿ ਸ਼ਾਹਰੁਖ ਕੋਲ 17 ਫੋਨ ਹਨ ਅਤੇ ਮੇਰੇ ਕੋਲ ਸਿਰਫ ਇੱਕ ਹੀ ਫੋਨ ਹੈ। ਮੈਂ ਤਾਂ ਹੀ ਗੱਲ ਕਰ ਸਕਦਾ ਜੇਕਰ ਉਹ ਉਠਾਏ। ਜਵਾਨ ਤੋਂ ਬਾਅਦ ਮੈਂ ਉਸ ਨੂੰ ਫੋਨ ਕੀਤਾ, ਪਰ ਉਸ ਨੇ ਮੇਰਾ ਫੋਨ ਨਹੀਂ ਚੱਕਿਆ। ਜਦੋਂ ਮੈਂ ਸ਼ਾਵਰ ਵਿੱਚ ਸੀ, ਉਸਨੇ ਫੋਨ ਕੀਤਾ ਤੇ ਮੈਂ ਫੋਨ ਨਹੀਂ ਚੱਕਿਆ। ਉਹ ਹਰ ਵੇਲੇ ਸਫ਼ਰ ਕਰਦਾ ਹੈ ਅਤੇ ਉਸ ਦੀਆਂ ਜ਼ਿੰਮੇਵਾਰੀਆਂ ਹਨ, ਉਹ ਇੱਕ ਸਾਮਰਾਜ ਚਲਾਉਂਦਾ ਹੈ, ਇਸ ਲਈ ਮੈਂ ਵੀ ਠੀਕ ਹਾਂ। ਤਾਂ ਇਹ ਕਹਿਣਾ ਸੀ Shah Rukh Khan ਦੇ ਜਿਗਰੀ ਦੋਸਤ ਦਾ, ਵਿਵੇਕ ਦਾ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਸਾਡਾ ਰਿਸ਼ਤਾ ਜੋ ਆ ਖਤਮ ਹੋ ਜਾ ਰਿਹਾ, ਕਿਉਂਕਿ ਇਹ ਕਿਤੇ ਨਾ ਕਿਤੇ ਇੱਕ ਗੁੱਸਾ ਵੀ ਜ਼ਾਹਰ ਕਰ ਰਹੇ ਸੀ, ਨਾਰਾਜ਼ਗੀ ਸੀਗੀ, ਕਿਉਂਕਿ ਉਹਨਾਂ ਨੂੰ ਜੋ ਸੀਗੇ ਲਾਂਚ ਕਰਨ ਵਾਲੇ ਇਹ ਇਹਨਾਂ ਦੇ ਦੋਸਤ ਵਿਵੇਕ ਹੀ ਸੀਗੇ, ਪਰ ਹੁਣ ਜਿਵੇਂ ਬੰਦਾ ਬਿਜ਼ੀ ਹੋ ਜਾਂਦਾ ਤੇ ਗੱਲਬਾਤ ਨਹੀਂ ਹੁੰਦੀ ਤਾਂ ਥੋੜ੍ਹੀ ਜਿਹੀ ਨਾਰਾਜ਼ਗੀ ਹੋਣੀ ਤਾਂ ਜਾਇਜ਼ ਹੋ ਹੀ ਜਾਂਦੀ ਹੈ।